ਪਟਿਆਲਾ ਤੋਂ ਜਿਹੜੇ ਚੰਡੀਗੜ੍ਹ ਜਾਣ ਦੇ ਲਈ ਜੋ ਰਸਤੇ ਬਣੇ ਹੋਏ ਸਨ, ਉਹ ਰਸਤੇ ਜਿਹੜੇ ਨੇ ਕਾਫੀ ਸਮੇਂ ਤੋਂ ਨੈਸ਼ਨਲ ਹਾਈਵੇ ਦੇ ਵੱਲੋਂ ਇਹ ਆਰਓ ਬਣਾਉਣ ਕਾਰਨ ਜਿਹੜਾ ਬੰਦ ਕੀਤਾ ਹੋਇਆ ਤੇ ਕਾਫੀ ਪਰੇਸ਼ਾਨੀ ਜਿਹੜੀ ਹੈ ਸ਼ਹਿਰ ਦੇ ਵਿੱਚ ਆ ਰਹੀ ਸੀ। ਸ਼ਹਿਰ ਦੇ ਵਿੱਚ ਜਿਹੜੇ ਆਰਓ ਬਣੇ ਹੋਏ ਨੇ, ਉਹਨਾਂ ਆਰਓਆਂ ਦੇ ਉੱਪਰ ਵੀ ਜਿਹੜੀ ਹੈ ਕਾਫੀ ਜਿਹੜੀ ਹੈ ਟ੍ਰੈਫਿਕ ਹੋ ਜਾਂਦੀ ਹੈ, ਜਿਸ ਦੇ ਕਾਰਨ ਜੋ ਚੰਡੀਗੜ੍ਹ ਜਾਣ ਵਾਲੇ ਨੇ ਜਾਂ ਫਿਰ ਕਈ ਵਾਰ ਜੋ ਪਟਿਆਲਾ ਜਾਣ ਵਾਲੇ ਨੇ, ਉਹਨਾਂ ਨੂੰ ਕਾਫੀ ਜਿਹੜੀ ਹੈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਐਨ ਐਚ ਆਈ ਨਾਲ ਗੱਲ ਹੋਈ ਹੈ, ਕਦੋਂ ਤੱਕ ਉਹਨਾਂ ਨੇ ਟਾਈਮ ਦਿੱਤਾ ਕਿ ਇੰਨੇ ਸਮੇਂ ਦੇ ਵਿੱਚ ਜਿਹੜੀ ਹੈ ਅਸੀਂ ਇਸ ਨੂੰ ਕਲੀਅਰ ਕਰ ਦਾਂਗੇ, ਕਿਉਂਕਿ ਸ਼ਹਿਰ ਦੇ ਵਿੱਚ ਟਰੈਫਿਕ ਦੀ ਸਮੱਸਿਆ ਕਾਫੀ ਵੱਡੀ
ਆ ਜਿਹੜਾ ਆਪਣਾ ਨਲਾਸ ਵਾਲਾ ਬ੍ਰਿਜ ਆਪਣਾ ਬਣ ਰਿਹਾ ਹੈਗਾ, ਉਹ ਸਾਨੂੰ ਉਹਨਾਂ ਨੇ ਵਾਅਦਾ ਕੀਤਾ ਕਿ ਵੀਹ ਤਰੀਕ ਤੱਕ ਅਸੀਂ ਇਹਨੂੰ ਰਨਿੰਗ ਪੋਜੀਸ਼ਨ 'ਚ ਚਾਲੂ ਕਰ ਦਾਂਗੇ।
ਹੈ। ਕਾਫੀ ਲੰਮੇ ਸਮੇਂ ਤੋਂ ਦਿੱਲੀ ਨੈਸ਼ਨਲ ਹਾਈਵੇ ਜਿਹੜਾ ਬੰਦ ਹੋਇਆ ਹੋਇਆ ਤੇ ਇਸ ਦੇ ਕਾਰਨ ਕਾਫੀ ਜਿਹੜਾ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਇਹ ਤਸਵੀਰਾਂ ਜੋ ਨੇ ਪਟਿਆਲਾ ਬਾਈਪਾਸ ਦੀਆਂ ਨੇ, ਜਿੱਥੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਇਹ ਜੇਕਰ ਗੱਲ ਕੀਤੀ ਜਾਵੇ ਤਾਂ ਖੁਦ ਜਿਹੜੇ ਐਸਪੀ ਟ੍ਰੈਫਿਕ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਸਮੱਸਿਆ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਸੀ। ਲੋਕ ਜਿਹੜੇ ਚੰਡੀਗੜ੍ਹ ਜਾਣ ਨੂੰ ਜਾਂ ਫਿਰ ਜ਼ੀਰਕਪੁਰ ਸਾਈਡ ਜਾਂ ਫਿਰ ਜ਼ੀਰਕਪੁਰ ਤੋਂ ਪਟਿਆਲਾ ਜਾਣ ਵਾਲੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਾਫੀ ਦੇਰ ਜਿਹੜੀ ਹੈ ਜਾਮ ਦੇ ਵਿੱਚ ਰਹਿਣਾ ਪੈਂਦਾ ਸੀ। ਅੱਜ ਮੇਰੇ ਨਾਲ ਜਿਹੜੇ ਨੇ ਐਸਪੀ ਜਿਹੜੇ ਨੇ ਪਟਿਆਲਾ ਟ੍ਰੈਫਿਕ ਪਹੁੰਚੇ ਨੇ। ਸਰ, ਕਾਫੀ ਸਮੇਂ ਤੋਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਕੀ ਜਿਹੜਾ ਨਵਾਂ ਤੁਸੀਂ ਆ
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ, ਉਹਨਾਂ ਵੱਲੋਂ ਹਦਾਇਤ ਹੋਈ ਸੀ ਕਿ ਰਾਜਪੁਰਾ ਜਾ ਕੇ ਇਹਦਾ ਸਰਵੇ ਕੀਤਾ ਜਾਵੇ, ਤੇ ਕਿਉਂਕਿ ਇੱਥੇ ਜਿਹੜੇ ਰੇਲਵੇ ਓਵਰ ਬ੍ਰਿਜ ਬਣ ਰਿਹਾ ਉਹਦੇ ਕਰਕੇ ਲੋਕਾਂ ਨੂੰ ਕਾਫੀ ਸਮੱਸਿਆ ਆ ਰਹੀ ਸੀ, ਕਿਉਂਕਿ ਇਹ ਨੈਸ਼ਨਲ ਹਾਈਵੇ ਹੈ, ਲੁਧਿਆਣਾ ਤੋਂ ਦਿੱਲੀ ਮਾਰਗ ਹੈ, ਮੇਨ ਹਾਈਵੇ ਆਪਣਾ, ਪਹਿਲਾਂ ਜੀਟੀ ਰੋਡ ਕਹਿੰਦੇ ਸੀ ਇਹਨੂੰ। ਤੇ ਐਸਐਸਪੀ ਸਾਹਿਬ ਹੋਰਾਂ ਨੇ ਡੀਜੀਪੀ ਸਾਹਿਬ ਟ੍ਰੈਫਿਕ ਸਾਡੇ ਸ਼੍ਰੀ ਏ ਐਸ ਰਾਏ, ਉਹਨਾਂ ਨਾਲ ਗੱਲ ਕੀਤੀ ਵੀ ਉੱਥੇ ਕਾਫੀ ਸਮੱਸਿਆ ਆ ਰਹੀ ਹੈ, ਵੀ ਉਹਨਾਂ ਨੇ ਫਿਰ ਸਾਨੂੰ ਟੈਕ ਟੈਕਨੀਕਲ ਐਡਵਾਈਜ਼ਰ ਸਾਨੂੰ ਦਿੱਤੇ ਡਾਕਟਰ ਨਵਦੀਪ ਅਸੀਜਾ, ਤੇ ਉਹ ਆਏ ਸੀ ਅੱਜ। ਅੱਜ ਅਸੀਂ ਇੱਥੇ ਐਸਡੀਐਮ ਰਾਜਪੁਰਾ ਤੇ ਡੀਐਸਪੀ ਰਾਜਪੁਰਾ, ਸਿਟੀ ਐਸਐਚਓ ਗੁਰਬਚਨ ਸਾਡੇ ਟ੍ਰੈਫਿਕ ਇੰਚਾਰਜ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇਹ ਮੀਟਿੰਗ ਕੀਤੀ ਸੀ। ਤੇ ਅਗਲੇ ਹਫਤੇ ਅਸੀਂ ਇਹ ਇੱਕ ਇੱਥੇ ਸਰਵੇ ਕਰਾਂਗੇ। ਇਹਦੇ ਵਿੱਚ ਪੀਡਬਲਯੂਡੀ ਮਹਿਕਮਾ, ਨੈਸ਼ਨਲ ਹਾਈਵੇ ਦੀ ਟੀਮ, ਜਿਹੜੇ ਸਾਰੇ ਵਿੱਚ ਇਨਵੋਲਵ ਹੋਣਗੇ, ਫਿਰ ਉਹ ਸਾਰਿਆਂ ਨੂੰ ਨਾਲ ਰਲ ਕੇ ਇਸ ਸਮੱਸਿਆ ਦਾ ਅਸੀਂ ਹੱਲ ਕੱਢਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਅੱਜ ਦੀ ਮੀਟਿੰਗ ਹੋਈ ਹੈ, ਐਸਡੀਐਮ ਸਾਹਿਬ ਪਹੁੰਚੇ ਸੀਗੇ, ਹੋਰ ਅਧਿਕਾਰੀ ਪਹੁੰਚੇ ਨੇ ਤੇ ਐਨਐਚਆਈ ਨਾਲ ਗੱਲ ਹੋਈ ਹੈ, ਕਦੋਂ ਤੱਕ ਉਹਨਾਂ ਨੇ ਟਾਈਮ ਦਿੱਤਾ ਕਿ ਇੰਨੇ ਸਮੇਂ ਦੇ ਵਿੱਚ ਜਿਹੜੀ ਹੈ ਅਸੀਂ ਇਸ ਨੂੰ ਕਲੀਅਰ ਕਰ ਦਾਂਗੇ, ਕਿਉਂਕਿ ਸ਼ਹਿਰ ਦੇ ਵਿੱਚ ਟਰੈਫਿਕ ਦੀ ਸਮੱਸਿਆ ਕਾਫੀ ਵੱਡੀ ਹੈ।
ਆ ਜਿਹੜਾ ਆਪਣਾ ਨਲਾਸ ਵਾਲਾ ਬ੍ਰਿਜ ਆਪਣਾ ਬਣ ਰਿਹਾ ਹੈਗਾ, ਉਹ ਸਾਨੂੰ ਉਹਨਾਂ ਨੇ ਵਾਅਦਾ ਕੀਤਾ ਕਿ ਵੀਹ ਤਰੀਕ ਤੱਕ ਅਸੀਂ ਇਹਨੂੰ ਰਨਿੰਗ ਪੋਜੀਸ਼ਨ 'ਚ ਚਾਲੂ ਕਰ ਦਾਂਗੇ।
ਜਿਸ ਜਦ ਕਿ ਜਦੋਂ ਟ੍ਰੈਫਿਕ ਆਪਣੀ ਜਿਹੜੀ ਲੁਧਿਆਣਾ ਦਿੱਲੀ ਵਾਲੀ ਚਾਲੂ ਹੋ ਗਈ ਤਾਂ ਜਿਹੜਾ ਚੰਡੀਗੜ੍ਹ ਪਟਿਆਲਾ ਦੀ ਟ੍ਰੈਫਿਕ ਹੈ ਉਹਨੂੰ ਕੁਛ ਨਾ ਕੁਛ ਰਾਹਤ ਮਿਲੇਗੀ ਤੇ ਇਹਦੇ 'ਤੇ ਜਾਮ ਘਟੂਗਾ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਜਿਹੜਾ ਓਵਰਬ੍ਰਿਜ ਬਣਿਆ ਹੋਇਆ, ਉਹਦੇ ਤੇ ਕਾਫੀ ਟ੍ਰੈਫਿਕ ਹੋ ਜਾਂਦੀ ਹੈ, ਲੋਕ ਦੋ ਦੋ ਤਿੰਨ ਤਿੰਨ ਲਾਈਨਾਂ ਬਣਾ ਲੈਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਰਾਜਪੁਰਾ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ ਤੇ ਹੋਰ ਜੀਰਕਪੁਰ ਤੋਂ ਜਿਹੜੇ ਬੰਦੇ ਡੇਲੀ ਅਪ ਡਾਊਨ ਕਰਦੇ ਆ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਸਿੰਗਲ ਲਾਈਨ ਬਣਾ ਕੇ ਰੱਖਣ, ਓਵਰਟੇਕ ਕਰਨ ਦੀ ਕੋਸ਼ਿਸ਼ ਨਾ ਕਰਨ ਜਾਂ ਜਲਦੀ ਹੁੰਦੀ ਹੈ ਕਿਸੇ ਨੂੰ ਓਵਰਟੇਕ ਕਰਕੇ ਨਾ ਫਿਰ ਜਿਹੜੀ ਸਾਹਮਣੇ ਤੋਂ ਟ੍ਰੈਫਿਕ ਆਉਂਦੀ ਹੈ ਉਸ ਨੂੰ ਪ੍ਰਭਾਵਿਤ ਕਰ ਦਿੰਦੇ ਨੇ ਉਹ। ਮੈਂ ਇਸ ਲਈ ਬੇਨਤੀ ਕਰਦਾ ਉਹਨਾਂ ਨੂੰ ਵੀ ਸਲੋਅ ਚੱਲਣ, ਆਪਣੀ ਲਾਈਨ 'ਚ ਰਹਿਣ ਤਾਂ ਕਿ ਟ੍ਰੈਫਿਕ ਦਾ ਕੋਈ ਜਾਮ ਨਾ ਲੱਗੇ।
ਜੀ ਸਰ, ਐਸਪੀ ਟ੍ਰੈਫਿਕ ਜਿਹੜੇ ਇਸ ਸਮੇਂ ਮੌਜੂਦ ਸਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ਨੈਸ਼ਨਲ ਹਾਈਵੇ ਹੈ ਤੇ ਜਿਹੜਾ ਜੋ ਰੋਡ ਬਣੇ ਹੋਏ ਸਨ ਪਟਿਆਲਾ ਨੂੰ ਜਾਣ ਵਾਲਾ ਜਾਂ ਫਿਰ ਦੂਜੀ ਤਰਫ ਗੱਲ ਕੀਤੀ ਜਾਵੇ ਪਟਿਆਲਾ ਤੋਂ ਜਿਹੜੇ ਚੰਡੀਗੜ੍ਹ ਜਾਣ ਦੇ ਲਈ ਜੋ ਰਸਤੇ ਬਣੇ ਹੋਏ ਸਨ, ਉਹ ਰਸਤੇ ਜਿਹੜੇ ਨੇ ਕਾਫੀ ਸਮੇਂ ਤੋਂ ਨੈਸ਼ਨਲ ਹਾਈਵੇ ਦੇ ਵੱਲੋਂ ਇਹ ਆਰਓ ਬਣਾਉਣ ਕਾਰਨ ਜਿਹੜਾ ਬੰਦ ਕੀਤਾ ਹੋਇਆ ਤੇ ਕਾਫੀ ਪਰੇਸ਼ਾਨੀ ਜਿਹੜੀ ਹੈ ਸ਼ਹਿਰ ਦੇ ਵਿੱਚ ਆ ਰਹੀ ਸੀ। ਸ਼ਹਿਰ ਦੇ ਵਿੱਚ ਜਿਹੜੇ ਆਰਓ ਬਣੇ ਹੋਏ ਨੇ, ਉਹਨਾਂ ਆਰਓਆਂ ਦੇ ਉੱਪਰ ਵੀ ਜਿਹੜੀ ਹੈ ਕਾਫੀ ਜਿਹੜੀ ਹੈ ਟ੍ਰੈਫਿਕ ਹੋ ਜਾਂਦੀ ਹੈ, ਜਿਸ ਦੇ ਕਾਰਨ ਜੋ ਚੰਡੀਗੜ੍ਹ ਜਾਣ ਵਾਲੇ ਨੇ ਜਾਂ ਫਿਰ ਕਈ ਵਾਰ ਜੋ ਪਟਿਆਲਾ ਜਾਣ ਵਾਲੇ ਨੇ ਉਹਨਾਂ ਨੂੰ ਕਾਫੀ ਜਿਹੜੀ ਹੈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਐਸਪੀ ਜਿਹੜੇ ਨੇ ਖੁਦ ਪਹੁੰਚੇ ਨੇ, ਅਕਸ਼ੂ ਸ਼ਰਮਾ ਜੀ ਜਿਹੜੇ ਨੇ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਾਫੀ ਜਿਹੜੀ ਹੈ ਉੱਥੇ ਟ੍ਰੈਫਿਕ ਹੋਣ ਕਾਰਨ ਇੱਕ ਲਾਈਨ ਦੇ ਵਿੱਚ ਚੱਲਿਆ ਜਾਵੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਮਿਲੇ। ਤੇ ਇਹ ਵੀ ਜਿਹੜਾ ਕਾਫੀ ਜਿਹੜਾ ਕਿਹਾ ਜਾ ਰਿਹਾ ਕਿ ਦੋ ਕੁ ਮਹੀਨੇ ਦਾ ਹਾਲੇ ਪ੍ਰੋਸੈਸ ਹੈਗਾ, ਦੋ ਕੁ ਮਹੀਨੇ ਹੋਰ ਕਾਫੀ ਜਿਹੜੀ ਹੈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਜੇਕਰ ਤੁਸੀਂ ਚੰਡੀਗੜ੍ਹ ਜਾਂਦੇ ਹੋ ਜਾਂ ਫਿਰ ਚੰਡੀਗੜ੍ਹ ਤੋਂ ਪਟਿਆਲੇ ਆਉਂਦੇ ਆ ਤਾਂ ਥੋੜ੍ਹਾ ਜਲਦੀ ਨਿਕਲੋ, ਕਿਉਂਕਿ ਟ੍ਰੈਫਿਕ ਹੋਣ ਕਾਰਨ ਕਿਤੇ ਤੁਹਾਨੂੰ ਦੇਰੀ ਨਾ ਹੋਵੇ। ਤੇ ਜੋ ਜਿਹੜੇ ਦਿੱਲੀ ਜਾਣ ਵਾਲੇ ਨੇ ਉਹਨਾਂ ਨੂੰ ਜਿਹੜਾ ਆਉਣ ਵਾਲੇ ਜੇਕਰ ਗੱਲ ਕੀਤੀ ਜਾਵੇ ਤਾਂ ਵੀਹ ਤਰੀਕ ਤੱਕ ਦਾ ਜਿਹੜਾ ਸਮਾਂ ਦਿੱਤਾ ਗਿਆ ਕਿ ਵੀਹ ਤਰੀਕ ਤੱਕ ਜਿਹੜਾ ਨੈਸ਼ਨਲ ਹਾਈਵੇ ਹੈ ਉਸ ਨੂੰ ਚਲਾ ਦਿੱਤਾ ਜਾਵੇਗਾ, ਪਰ ਜੋ ਪਟਿਆਲਾ ਵਾਲਾ ਹੈ ਉਸ ਨੂੰ ਥੋੜ੍ਹਾ ਟਾਈਮ ਲੱਗੇਗਾ। ਤੇ ਅੱਜ ਖੁਦ ਜਿਹੜੇ ਨੇ ਵਿਜ਼ਿਟ ਕਰਨ ਦੇ ਲਈ ਇੱਥੇ ਐਸਪੀ ਜਿਹੜੇ ਨੇ ਅਕਸ਼ੂ ਸ਼ਰਮਾ ਪਹੁੰਚੇ ਨੇ। ਕੰਮ ਜਿਹੜਾ ਨੈਸ਼ਨਲ ਹਾਈਵੇ ਦੇ ਵੱਲੋਂ ਕੀਤਾ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਹੋਣੀ ਹੈ, ਮੀਟਿੰਗ ਦੇ ਵਿੱਚ ਦੇਖਣਾ ਹੋਵੇਗਾ ਕਦੋਂ ਤੱਕ ਨੈਸ਼ਨਲ ਹਾਈਵੇ ਦੇ ਅਧਿਕਾਰੀ ਜਿਹੜੇ ਨੇ ਸਮਾਂ ਦਿੰਦੇ ਨੇ ਕਿ ਇਸ ਸਮੇਂ ਤੱਕ ਜਿਹੜਾ ਇਸ ਨੂੰ ਸ਼ੁਰੂ ਕਰ ਦਿੱਤਾ ਜਾਵੇ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਇਮਾਨ, ABP Sanjha, Rajpura.